ਤੀਜਾ ਮਸਲਾ ਹੈ, ਉਹ ਵੀ ਸਿਆਸਤ ਨਾਲ ਜੁੜਿਆ, ਉਹ ਆ aam aadmi party ਦੀ ਪੜਚੋਲ ਦਾ, ਮੰਥਨ ਦਾ। ਹਾਲਾਂਕਿ ਇਲੈਕਸ਼ਨ ਤੋਂ ਪਹਿਲਾਂ ਇਹ ਕਿਹਾ ਗਿਆ ਕਿ ਬਾਕੀ ਪਾਰਟੀਆਂ ਦਾ ਮੰਥਨ 'ਚ ਸਾਲ-ਸਾਲ ਲੰਘ ਜਾਣਾ ਹੈ ਤੇ ਮੁੱਖ ਮੰਤਰੀ ਕਹਿੰਦੇ ਕਿ ਅਸੀਂ ਰੰਗਲਾ ਪੰਜਾਬ ਉਦੋਂ ਤੱਕ ਬਣਾ ਦੇਣਾ ਹੈ। ਪਰ ਸਥਿਤੀ ਹੋ ਗਈ ਉਲਟ, ਨਤੀਜੇ ਹੋ ਗਏ ਉਲਟ, ਤੇ ਉਹ ਨਤੀਜੇ ਉਲਟ ਦੇ ਵਿੱਚ ਹੁਣ ਪੜਚੋਲ ਕੀਤੀ ਜਾ ਰਹੀ ਹੈ। ਥਾਂ-ਥਾਂ ਮੀਟਿੰਗਾਂ, ਥਾਂ-ਥਾਂ ਬੈਠਕਾਂ ਹੋ ਰਹੀਆਂ ਕਿ ਕਿੱਥੇ ਕੀ ਕੀ ਕੀਤਾ ਜਾਵੇ। ਕੁਝ ਪ੍ਰਸ਼ਾਸਨਿਕ ਤੌਰ ਦੇ ਉੱਤੇ ਵੀ ਫੇਰ ਬਦਲ ਜਿਹੜੇ ਹੋਣ ਵਾਲੇ ਸੀ, ਉਹ ਵੀ ਕਰਨੇ ਸ਼ੁਰੂ ਕਰ ਦਿੱਤੇ ਆ ਸਰਕਾਰ ਨੇ।
ਸੰਦੀਪ, ਅਸਲ ਦੇ ਵਿੱਚ ਨਾ ਜਦੋਂ ਦੀ aam aadmi party ਦੀ ਸਰਕਾਰ ਬਣੀ ਨਾ, ਜੋ ਇਹ ਅਕਾਲੀ ਦਲ ਬਾਰੇ ਜਾਂ ਕਾਂਗਰਸ ਪਾਰਟੀ ਬਾਰੇ ਕਹਿੰਦੇ ਰਹੇ ਨੇ, ਉਹ ਇਹਨਾਂ ਤੇ ਵਾਪਰ ਰਹੀਆਂ ਨੇ। ਇਹ ਕਹਿੰਦੇ ਸੀ ਜੀ ਉਹ ਇੱਕ ਇੱਕ ਸਾਲ ਮੀਟਿੰਗਾਂ ਨਹੀਂ ਕਰਦੇ, ਮੰਥਨ। ਇਹਨਾਂ ਨੂੰ 2 ਦਿਨ ਬਾਅਦ ਹੀ ਮੰਥਨ ਕਰਨੀ ਪਈ। ਇਹ ਕਹਿੰਦੇ ਸਾਡੀਆਂ 13 ਹੋਣੀਆਂ, ਉਹਨਾਂ ਦੇ ਨਾ ਸ਼ਾਇਦ ਨਾ ਇੱਕ ਰਵੇ ਨਾ ਤਿੰਨ ਰਵੇ। ਇਹਨਾਂ ਦੇ ਅੱਗੇ ਵੀ ਇੱਕ ਨਿਕਲ ਗਿਆ, ਤਿੰਨ ਰਹਿ ਗਈਆਂ ਨਾ। ਮਤਲਬ ਕਿਸੇ ਨੂੰ ਸਿਆਸੀ ਟਿੱਚਰਾਂ ਜਾਂ ਸਿਆਸੀ ਮਖੌਲ ਨਹੀਂ ਕਰਨੇ ਚਾਹੀਦੇ ਹੈਗੇ। ਹੁਣ ਤੁਹਾਡੇ ਵੀ ਤੇ ਤਿੰਨ ਰਹਿ ਗਈਆਂ ਨੇ। ਹੁਣ ਬਾਕੀਆਂ ਦੇ ਮੁਕਾਬਲੇ ਦੇਖੋ, ਸਭ ਤੋਂ ਵਧੀਆ ਕਿ ਮੁੱਖ ਮੰਤਰੀ bhagwant mann ਨੇ ਪੜਚੋਲ ਕਰਨੀ ਸ਼ੁਰੂ ਕਰ ਦਿੱਤੀ, ਕਿਉਂਕਿ ਨਹੀਂ ਤੁਹਾਨੂੰ ਪਤਾ ਰੀਲਾਂ ਤੇ ਮੀਮਸ ਬਣਨੇ ਸ਼ੁਰੂ ਹੋ ਜਾਣੇ ਸੀ, ਲੋਕਾਂ ਨੇ ਟਿੱਚਰਾਂ ਕਰਨੀਆਂ। ਪਰ ਸਿਆਣਾ ਲੀਡਰ ਇਹ ਹੁੰਦਾ ਕਿ ਨਾਲ ਲੱਗਦੀ ਪੜਚੋਲ ਕਰ ਲਓ, ਕਿਉਂਕਿ ਐਮਐਲਏ ਦਾ ਗੁੱਸਾ ਵੀ ਹੁੰਦਾ ਨੇ, ਜਾਂ ਐਮਐਲਏ ਕਹਿਣਗੇ ਸਾਡੇ ਤੇ ਕੰਮ ਨਹੀਂ ਹੋਏ, ਸਾਡੇ ਤੋਂ ਲੋਕ ਬੜੇ ਨਾਰਾਜ਼ ਸੀ, ਖਫਾ ਸੀ, ਸਾਡੇ ਕੰਮ ਨਹੀਂ ਹੋਏ, ਵਰਕਰ ਨਾਰਾਜ਼ ਸੀ। ਹੁਣ ਫੀਡਬੈਕ ਤੇ ਲੈਣਗੇ ਨਾ ਕਿ ਕਿਉਂਕਿ ਤੁਸੀਂ ਤੇ 13 ਸੋਚ ਕੇ ਬੈਠੇ, ਤੁਹਾਡੀਆਂ ਹੀ ਐ ਤਿੰਨ, ਤਿੰਨਾਂ ਦੇ ਵਿੱਚ ਵੀ ਸੰਗਰੂਰ ਦੀ ਇੱਕ ਰਿਕਾਰਡ ਤੋੜ ਜਿੱਤ ਨਾ, ਹੁਸ਼ਿਆਰਪੁਰ ਔਰ ਅਨੰਦਪੁਰ ਸਾਹਿਬ ਵੀ ਤੇ ਮੁਸ਼ਕਲ ਨਾਲ ਜਿੱਤੀ ਨਾ ਜੀ। ਹੁਣ ਸਵਾਲ ਹੈ ਕਿ ਉਹਨਾਂ ਨੇ ਬੀਤੇ ਦਿਨ ਵੀ ਮੀਟਿੰਗ ਕੀਤੀ ਤੇ ਅੱਜ ਵੀ ਕੀਤੀ, ਭਲਕੇ ਵੀ ਕਰਨੀ। ਰੋਜ਼ ਤਿੰਨ ਤਿੰਨ ਹਲਕਿਆਂ ਦੇ ਜਿੱਤੇ ਹੋਏ, ਹਾਰੇ ਹੋਏ ਐਮਐਲਏ ਤੇ ਚੇਅਰਮੈਨ ਬੁਲਾ ਰਹੇ ਨੇ। ਹੁਣ ਦੇਖੋ ਇਹ ਢਾਂਚਾ ਨਹੀਂ ਬਣਾ ਰਹੇ, ਵਨ ਮੈਨ ਸ਼ੋਅ ਪਾਰਟੀ ਨਾ, ਅਰਵਿੰਦ ਕੇਜਰੀਵਾਲ ਦੀ ਪਾਰਟੀ ਹੈ। ਹੁਣ ਦੇਖੋ ਇਹਨਾਂ ਨੇ ਡਿਊਰਿੰਗ ਕੰਪੇਨ 2500 ਤੋਂ ਜ਼ਿਆਦਾ ਲੀਡਰਾਂ ਨੂੰ ਅਹੁਦੇ ਹੀ ਵੰਡ ਦਿੱਤੇ ਹੈਗੇ, ਫੇਸਬੁੱਕ ਤੇ ਹੀ ਅਹੁਦੇ ਵੰਡ ਦਿੱਤੇ ਹੈਗੇ, ਕਿਸੇ ਕੋਲ ਰਿਟਨ ਵੀ ਨਹੀਂ ਗਿਆ ਕਿ ਭਾਈ ਤੂੰ ਪਾਰਟੀ ਦਾ ਇਹ ਢਾਂਚਾ ਵਾ, ਉਹਦਾ ਤੂੰ ਮੈਂਬਰ ਆ, ਵਾਈਸ ਸਕੱਤਰ ਆ, ਜੁਆਇੰਟ ਸੈਕਟਰੀ ਆ, ਪ੍ਰੋਪੇਗੈਂਡਾ ਸੈਕਟਰੀ, ਜੋ ਵੀ ਅਹੁਦੇ ਹੁੰਦੇ ਨੇ ਫੇਸਬੁੱਕ ਤੇ ਹੀ ਅਹੁਦੇ ਵੰਡ ਦਿੰਦੇ ਹੈਗੇ ਨੇ। ਹੁਣ ਇਹ ਸਵਾਲ ਇਸ ਮਸਲੇ, ਚਲੋ ਪੜਚੋਲ ਤੇ ਕੀਤੀ, ਹੁਣ ਉਹ ਕਾਂਗਰਸ ਜਿਹੜੇ ਐਮਐਲਏ ਨੇ ਉਹਨਾਂ ਕੋਲ ਫੀਡਬੈਕ ਲੈ ਰਹੇ ਨੇ ਕਿ ਦੱਸੋ ਵਜ੍ਹਾ ਕੀ ਰਹੀ ਆ, ਕਿਉਂਕਿ ਰਿਜ਼ਲਟ ਬਹੁਤਾ ਹੀ ਨਿਰਾਸ਼ਾਵਾਦੀ ਰਿਹਾ। ਇਹਨਾਂ ਤੇ bhagwant mann ਸਾਹਿਬ ਨੇ ਸੋਚਿਆ ਨਹੀਂ ਸੀ ਕਿ ਉਹ ਵਾਰ-ਵਾਰ ਕਲੇਮ ਕਰਦੇ ਨੇ ਕਿ ਮੈਂ ਕਿੰਨੇ ਕੰਮ ਕੀਤੇ ਨੇ, ਮੈਂ ਕਿੰਨੇ ਕੰਮ ਗਿਣਾਏ, ਉਹ ਕਮੀ ਕਿੱਥੇ ਰਹਿ ਗਈ ਆ। ਵਾਕਈ ਜਿਹੜੇ ਕੰਮ ਇਹਨਾਂ ਨੇ ਕੀਤੇ ਲੋਕ ਖੁਸ਼ ਨਹੀਂ ਆ, ਜਾਂ ਜਿਹੜੇ ਕੰਮ ਕੀਤੇ ਨੇ ਉਹ ਲੋਕਾਂ ਤੱਕ ਨਹੀਂ ਪਹੁੰਚੇ ਹੈਗੇ, ਇਹ ਵੱਡਾ ਸਵਾਲ ਆ। ਤੇ ਉਹ ਕੰਮ ਕਿਹਨੇ ਪਹੁੰਚਾਉਣੇ ਸੀ? ਸਰਕਾਰ ਦੇ ਕੰਮ ਕਿਹਨੇ ਗਿਣਾਉਣੇ ਹੁੰਦੇ? ਪਾਰਟੀ ਨੇ। ਪਾਰਟੀ ਵੀ bhagwant mann ਸਾਹਿਬ ਵੀ ਆ, ਜਾਂ ਕੀ ਐਮਐਲਏ ਮੁੱਛਾਂ ਨੂੰ ਤਾਅ ਹੀ ਦਿੰਦੇ ਰਹਿ ਗਏ ਨੇ, ਸਟਾਈਲ ਮਾਰਦੇ ਰਹਿ ਗਏ ਨੇ, ਜਾਂ ਵਿਆਹ ਹੀ ਕਰਵਾਉਂਦੇ ਰਹੇ ਨੇ, ਜਾਂ ਕੋਠੀਆਂ ਦੇ ਕਬਜ਼ੇ ਹੀ ਕਰਦੇ ਰਹੇ ਹੈਗੇ ਨੇ, ਜਿਵੇਂ ਜਗਰਾਉਂ ਦੇ ਵਿੱਚ ਹੀ, ਜਾਂ ਕਿਸੇ ਨੂੰ ਤੱਪੇ ਮੰਡੀ ਕੋਠੀ ਮਿਲ ਗਈ, ਕਿਸੇ ਨੂੰ ਹੋਰ ਮਿਲ ਗਈ, ਉਹੀ ਕੰਮ ਕਰਦੇ ਰਹੇ ਨੇ, ਜਾਂ ਛਾਪੇ ਮਾਰਦੇ ਰਹੇ, ਕਦੀ ਡੀਐਸਪੀ ਦੇ ਦਫ਼ਤਰ, ਕਦੀ ਐਸਡੀਐਮ ਦੇ ਦਫ਼ਤਰ, ਕਦੀ ਤਹਿਸੀਲਦਾਰ ਦੇ ਦਫ਼ਤਰ, ਕਦੀ ਸਕੂਲ 'ਚ, ਉਹੀ ਕਰਦੇ ਰਹੇ ਹੈਗੇ ਨੇ। ਇਹ ਸਾਰੀਆਂ ਚੀਜ਼ਾਂ ਤੇ ਉਹ ਹੁਣ ਪੜਚੋਲ ਕਰ ਰਹੇ ਨੇ, ਪਤਾ ਲੱਗੂ ਕਮੀ ਕਿੱਥੇ ਰਹਿ ਗਈ। ਪਰ ਇੱਕ ਗੱਲ ਹੈ ਕਿ ਇਹ ਮੰਥਨ ਸਭ ਤੋਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਨੂੰ ਕਰਨਾ ਚਾਹੀਦਾ ਸੀ, ਕਿ ਜਿਨ੍ਹਾਂ ਦੀ ਇੱਕੋ ਹੀ ਸੀਟ ਆਈ ਹੈ, 11 ਉਮੀਦਵਾਰਾਂ ਦੀ ਜ਼ਮਾਨਤ ਜ਼ਬਤ ਹੋ ਗਈ, ਪਰ ਉਹ ਵੀ ਘਰ ਦੀ ਪਾਰਟੀ ਆ। ਹੁਣ ਕਹਿੰਦੇ ਕੋਈ ਨਹੀਂ, ਕਰ ਲਾਂਗੇ, ਬਥੇਰਾ ਟਾਈਮ, ਅਜੇ 27 ਬੜੀ ਦੂਰ ਆ, ਅਜੇ 35 ਮਹੀਨੇ ਬਾਕੀ ਆ, ਆਪਾਂ ਫਿਰ ਪੰਜਾਬ ਬਚਾਓ ਯਾਤਰਾ 2 ਸ਼ੁਰੂ ਕਰ ਦਾਂਗੇ। ਇਹ ਮੰਥਨ ਬੀਜੇਪੀ ਨੂੰ ਕਰਨਾ ਚਾਹੀਦਾ ਹੈ, ਪਰ ਬੀਜੇਪੀ ਵਾਲੇ ਕਿ ਫਿਰ ਕੀ ਹੋ ਗਿਆ, ਸਾਡਾ ਵੋਟ ਪਰਸੈਂਟ 18% ਹੋ ਗਿਆ, ਹਜੇ ਤੇ ਆਪਣੀ ਸੈਂਟਰ ਦੇ ਵਿੱਚ ਸਰਕਾਰ, ਆਪਾਂ ਕਰ ਲਾਂਗੇ। ਆਪਾਂ ਤਾਂ ਕਹਿ ਹੀ ਦਿੱਤਾ, ਰਵਨੀਤ ਸਿੰਘ ਬਿੱਟੂ ਨੇ ਪੰਜਾਬ ਦੇ ਪੰਜਾਬੀਆਂ ਨੂੰ, ਪਿੰਡਾਂ ਨੂੰ, ਕਿਸਾਨਾਂ ਨੂੰ, ਜੱਟਾਂ ਨੂੰ ਧਮਕੀ ਦੇ ਦਿੱਤੀ, ਉਲਾਂਭਾ ਦੇ ਹੀ ਦਿੱਤਾ ਹੈਗਾ ਕਿ ਹੁਣ ਲੈ ਲਓ ਰੂਰਲ ਡਿਵੈਲਪਮੈਂਟ ਫੰਡ। ਜਦ ਇਹ ਵਾਲੀਆਂ ਹਰਕਤਾਂ ਕਰ ਰਹੀਆਂ ਨੇ ਆਪੋਜੀਸ਼ਨ ਪਾਰਟੀਆਂ, ਤੇ ਉਹਦਾ ਨੁਕਸਾਨ ਤੇ ਉਹਨਾਂ ਦਾ ਹੀ ਹੋਣਾ। ਪਰ ਇਹ ਮੰਥਨ ਸਾਰਿਆਂ ਨੂੰ ਕਰਨਾ ਚਾਹੀਦਾ। ਭਗਵੰਤ ਮਾਨ ਉਹਨਾਂ ਨੇ ਸ਼ੁਰੂਆਤ, ਚੰਗੀ ਗੱਲ ਆ, ਹਾਰ ਦੀ ਪੜਚੋਲ ਹੋਣੀ ਚਾਹੀਦੀ ਕਿ ਕਿਉਂ ਹਾਰੇ ਅਸੀਂ, ਕੀ ਵਜ੍ਹਾ ਰਹਿ ਗਿਆ। ਮੰਨ ਲਓ ਤੁਸੀਂ 13 ਤੇ ਨਹੀਂ ਆ ਸਕਦੀਆਂ, ਇਹ ਤੇ ਭਾਵੇਂ ਕਿਸੇ ਕੋ ਐਫੀਡੇਵਿਟ ਲੈ ਲੈਂਦੇ। ਮੈਂ ਵੀ ਭਗਵੰਤ ਮਾਨ ਸਾਹਿਬ ਨੂੰ ਐਫੀਡੇਵਿਟ ਦੇਣ ਨੂੰ ਤਿਆਰ ਸੀ ਕਿ ਭਾਈ ਸੀਐਮ ਸਾਹਿਬ, ਤੁਹਾਡੀਆਂ 13 ਦਿਨਾਂ ਦੇ, ਪਰ ਘੱਟੋ ਘੱਟ 7 ਤੇ ਆ ਹੀ ਸਕਦੀਆਂ ਸੀ ਨਾ, 8 ਹੀ ਆ ਜਾਂਦੀਆਂ, 6 ਹੀ ਆ ਜਾਂਦੀਆਂ, 5 ਹੀ ਆ ਜਾਂਦੀਆਂ, ਪਰ ਦੇਖ ਲਓ ਨਹੀਂ ਆਈਆਂ ਹੈਗੀਆਂ। ਇਹਦਾ ਮਤਲਬ ਕਿਤੇ ਨਾ ਕਿਤੇ ਜਾਂ ਤੇ ਸਰਕਾਰ ਤੋਂ ਲੋਕ ਖੁਸ਼ ਨਹੀਂ ਆ, ਜਾਂ ਜੇ ਸਰਕਾਰ ਦੇ ਕੰਮ ਤੇ ਲੋਕਾਂ ਤੱਕ ਨਹੀਂ ਪਹੁੰਚੇ ਹੈਗੇ, ਜਾਂ ਤੁਹਾਡੇ ਐਮਐਲਏ ਜਿਹੜੇ ਨੇ ਉਹਨਾਂ ਦੇ ਖਿਲਾਫ ਲੋਕਾਂ ਦੀ ਨਫ਼ਰਤ ਆ ਤੁਹਾਡੇ 'ਚ। ਤੁਸੀਂ ਤੇ ਕਹਿੰਦੇ ਕਿ ਮੈਨੂੰ ਬਾਈ ਕਹਿ ਲਓ, ਅਸੀਂ ਬਾਈ ਵੀ ਕਹਿ ਲਾਂਗੇ, ਬਾਈ ਜੀ ਵੀ ਕਹਿ ਲਾਂਗੇ, ਲੋਕ ਵੀ ਬਾਈ ਜੀ ਕਹਿ ਲੈਣਗੇ, ਪਰ ਜਿਹੜੇ ਤੁਹਾਡੇ ਐਮਐਲਏਜ਼ ਨਾ ਜਿਹੜੇ ਹਾਰੇ ਨੇ, ਉਹਨਾਂ ਦੇ ਧੌਣ ਦੇ ਕਿੱਲਾ ਵਾ, ਕਈਆਂ ਦੇ ਰਹਿ ਗਿਆ। ਇਹੋ ਧੌਣ ਦੇ ਵਿੱਚ ਜਿਹੜਾ ਸਰੀਆ ਸੀ ਨਾ ਜੀ, ਉਹ ਕਾਂਗਰਸੀਆਂ ਦੇ ਵੀ ਸੀ, ਉਹ ਸ਼੍ਰੋਮਣੀ ਅਕਾਲੀ ਦਲ ਦੇ ਵਿਧਾਇਕਾਂ ਦੇ ਵਿੱਚ ਵੀ ਸੀ, ਉਹ ਬੀਜੇਪੀ ਦੇ ਵਿਧਾਇਕਾਂ ਦੇ ਵਿੱਚ ਸੀ। ਜਿਹੜੀਆਂ ਰਵਾਇਤੀ ਪਾਰਟੀਆਂ ਦੇ ਲੀਡਰਾਂ ਦੀਆਂ ਧੌਣਾਂ ਚੋਂ ਕਿੱਲੇ ਜਾਂ ਸਰੀਏ ਲੋਕਾਂ ਨੇ ਕੱਢ ਦਿੱਤੇ ਹੈਗੇ, ਤੇ ਤੁਹਾਡੀ ਪਾਰਟੀ ਤੇ ਕੱਲ੍ਹ ਦੀ ਜੰਮੀ ਆ, ਤੁਹਾਡੇ ਤੇ ਹਜੇ ਦੰਦ ਵੀ ਨਹੀਂ ਆਏ, ਤੁਹਾਡੇ ਤੇ ਹਜੇ ਦਾੜ੍ਹਾਂ ਵੀ ਨਹੀਂ ਆਈਆਂ ਹੈਗੀਆਂ, ਤੇ ਤੁਸੀਂ ਅਸਮਾਨੀ ਟਾਕੀਆਂ ਲਾਉਣ ਦੀਆਂ ਗੱਲਾਂ ਕਰਦੇ ਸੀ। ਕੋਈ ਸ਼ੱਕ ਨਹੀਂ ਹੈ ਕਿ ਭਗਵੰਤ ਮਾਨ ਸਾਹਿਬ ਨੇ ਇਹਨਾਂ ਚੋਣ ਪ੍ਰਚਾਰ ਦੇ ਵਿੱਚ ਬੜੀ ਮਿਹਨਤ ਕੀਤੀ, ਬੜੀਆਂ ਰੈਲੀਆਂ ਕੀਤੀਆਂ, ਰੋਡ ਸ਼ੋਅ ਕਰ ਲਏ, ਗਰਮੀ ਵੀ ਨਹੀਂ ਦੇਖੀ, ਉਹਨਾਂ ਨੇ ਛੱਤਰੀ ਲੈ ਕੇ ਵੀ ਨਹੀਂ ਪ੍ਰਚਾਰ ਨਹੀਂ ਕੀਤਾ ਹੈਗਾ। ਲੇਕਿਨ ਇਸ ਦੇ ਬਾਵਜੂਦ ਅਗਰ ਉਹਨਾਂ ਦੀ ਮਿਹਨਤ ਦਾ ਫਲ ਨਹੀਂ ਮਿਲਿਆ ਹੈਗਾ, ਤੇ ਲਾਜ਼ਮੀ ਤੌਰ ਤੇ ਪਾਰਟੀ ਜ਼ਿੰਮੇਵਾਰ ਆ ਤੇ ਚੁਣੇ ਹੋਏ ਨੁਮਾਇੰਦੇ ਜ਼ਿੰਮੇਵਾਰ ਆ।